ਆ ਤੁਰ ਪਏ ਜੀ, ਸਤਨਾਮ ਵਾਹਿਗੁਰੂ। ਲੋ ਜੀ ਵੀਰੋ, ਪਹੁੰਚ ਗਏ ਆਪਾਂ ਨਾਭੇ ਤੇ ਆ ਖੜੇ ਦਾਣਾ ਮੰਡੀ 'ਚ। ਲਓ ਜੀ ਵੀਰੋ, ਹੁਣ ਆਪਣੀ ਟਰਾਲੀ ਲੱਗੀ ਆ ਤੇ ਜੀ ਵੀਰੋ ਬੋਲੀ ਵਾਲੇ ਮੰਨ ਲਾ ਆੜ੍ਹਤੀ ਆ ਗਏ, ਉਹ ਦੇਖੋ ਜੀ, ਤੇ ਬੋਲੀ ਹੋਣੀ ਆਪਣੀ।
ਕਿੰਨੇ ਮਾਲ ਹੋ ਕੋਈ ਟਰਾਲੀ 'ਚ? ਕਿੰਨੇ ਮਾਲ ਹੋ ਕੋਈ ਟਰਾਲੀ?
ਹਾਂਜੀ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ Blog ਦੇ ਵਿੱਚ। ਤੁਸੀਂ ਕਹਿੰਦੇ ਵੀ ਸਵੇਰੀ ਆ ਗਈ ਪੂਰੀ ਪੂਰੀ ਚੱਕੀ ਖੜਾ ਵੀ ਲਈ ਫਿਰਦਾ, ਤੇ ਤੁਹਾਨੂੰ ਦੱਸ ਦਈਏ ਅੱਜ ਆਪਾਂ ਜਾਣਾ ਨਾਭੇ। ਨਾਭੇ ਆਪਾਂ ਨੇ ਅੱਜ ਚੌਲ ਵੇਚਣ ਜਾਣਾ ਵਾ, ਜੋ ਕਿ ਕਿਹੜੇ ਚੌਲ ਆ ਉਹ ਵੀ ਤੁਹਾਨੂੰ ਦੱਸਾਂਗੇ ਤੇ ਤੁਹਾਨੂੰ ਸਭ ਕੁਝ ਦੱਸਾਂਗੇ। ਤੇ ਆਹ ਦੇਖੋ ਜੀ, ਧੁੰਦ ਪਈ ਆ ਪੂਰੀ, ਸਵੇਰੇ ਆਇਆ ਸੱਤ ਵਜੇ ਹੋਏ ਨੇਗੇ। ਦੇਖੋ ਜੀ, ਹੁਣ ਨਾਭੇ ਜਾਣਾ ਆਪਾਂ ਨੇ ਤੇ ਕਿਹੜੇ ਚੌਲ ਆ ਤੁਹਾਨੂੰ ਇਹ ਵੀ ਸਭ ਕੁਝ ਦੱਸਾਂਗੇ। ਤੇ ਜਾਣਾ ਆਪਾਂ ਨੇ ਬੋਲੀ ਤੇ ਆ, ਤੇ ਤੁਹਾਨੂੰ ਇਹ ਦੱਸਤਾ ਤੁਹਾਨੂੰ। ਤੇ ਬਸ ਹੁਣ ਚੱਲਦੇ ਆ ਤੇ Blog ਐਂਡ ਤੱਕ ਦੇਖਿਓ, ਤੁਹਾਨੂੰ ਸਭ ਕੁਝ ਪਤਾ ਲੱਗ ਜਾਊਗਾ। ਤੇ ਆ ਜਾਓ। ਚਲੋ ਜੀ ਵੀਰੋ, ਆਹ ਖੜਾ ਆਪਣਾ ਟਰੈਕਟਰ ਤੇ ਉਹਦੇ ਉੱਤੇ ਚੌਲ, ਤੇ ਚੌਲ ਕਿਹੜੇ ਵੀ ਤੁਹਾਨੂੰ ਸਭ ਕੁਝ ਦੱਸਾਂਗੇ। ਤੇ ਚਲੋ ਬਸ ਹੁਣ ਤੁਰਦੇ ਆ। ਆ ਤੁਰ ਪਏ ਜੀ, ਸਤਨਾਮ ਵਾਹਿਗੁਰੂ।
ਤੇ ਆਹ ਲੋ ਜੀ, ਆਪਾਂ ਪਿੰਡ ਦੇ ਬਾਹਰ ਨਿਕਲ ਗਏ ਸੀਗੇ ਤੇ ਆਹ ਦੇਖੋ ਇੰਨੀ ਜ਼ਿਆਦਾ ਧੁੰਦ ਆ, ਮੂਹਰੇ ਕੋਈ ਦੀਂਦਾ ਨਹੀਂ ਹੈਗਾ। ਦੇਖੋ ਜੀ, ਕੁਛ ਨਹੀਂ ਦੀਂਦਾ ਮੂਹਰੇ। ਬਸ ਹੁਣ ਆਪਾਂ ਚੱਲਦੇ ਹੀ ਨਾਭੇ ਨੂੰ ਨਿਕਲ ਚੁੱਕੇ ਹਾਂ ਤੇ ਬਸ ਇਹ ਆ ਜਾਓ।
ਆਹ ਲੋ ਜੀ, ਆਪਾਂ ਮੰਡੀ ਪਹੁੰਚੇ ਸੀਗੇ ਹੁਣ। ਦੇਖ ਲਓ, ਸਾਡੇ ਪਿੰਡ ਇੰਨੀ ਧੁੰਦ ਆ, ਸਾਡੇ ਪਿੰਡ ਤੋਂ ਲੈ ਕੇ Rachhin ਤੋਂ ਲੈ ਕੇ ਤੇ ਆਹ ਸਪਾ ਤੱਕ ਫੁੱਲ ਧੁੰਦ, ਫੁੱਲ ਨਜਾਇਜ਼। ਦੀਂਦਾ ਨਹੀਂ ਸੀਗਾ, ਤੁਹਾਨੂੰ ਦਿਖਾਇਆ ਵੀ ਸੀ ਮੂਹਰੇ। ਹੁਣ ਦੇਖੋ ਤੇ ਸੂਰਜ ਵੀ ਦਿਖਾਉਂਦੇ ਆ। ਲੋ ਜੀ, ਉਹ ਨਿਕਲਿਆ ਪਿਆ ਸੂਰਜ। ਲੈ ਇਹ ਕੀ ਗੱਲ ਆ ਜੀ, ਮੰਡੀ ਸੂਰਜ ਨਿਕਲਿਆ ਪਿਆ, ਪਿੰਡ ਸਾਡੇ ਨਿਕਲਿਆ ਨਹੀਂ ਹੋਇਆ ਹੈਗਾ। ਜਮਾਂ ਹੀ ਸਾਫ਼ ਹੈ। ਲੈ ਮੰਡੀ ਸਾਫ਼ ਕੋ ਦੀਂਦਾ, ਇੰਨੀ ਧੁੰਦ ਹੈ ਨਹੀਂ ਗੀ। ਦੇਖ ਲਓ ਜੀ, ਇਹ ਰੱਬ ਦਾ ਕਰਿਸ਼ਮਾ ਬਾਈ। ਆਹ ਲਓ ਜੀ, ਕੱਲਾ ਬਣਾ ਦਾ ਮੰਡੀ ਕੱਲਾ ਸੂਰਜ ਨਿਕਲਿਆ, ਬਾਕੀ ਲੋ ਜੀ ਲੁਕ ਗਿਆ ਸੂਰਜ, ਦੀਂਦਾ ਹੀ ਨਹੀਂ। ਉਹ ਦੇਖੋ ਜੀ, ਮਿਟ ਗਿਆ ਹੌਲੀ ਹੌਲੀ। ਮਤਲਬ ਲੱਗਦਾ ਜੀ ਕੱਲਾ ਸੂਰਜ ਮੰਡੀ ਨਿਕਲਿਆ ਹੋਇਆ। ਮੰਡੀ ਆਪਾਂ ਨਿਕਲ ਰਹੇ ਆ ਹੁਣ, ਵੀ ਨੂੰ ਜਾਂਦੇ ਆ। ਦੇਖੋ ਜੀ, ਜਿਹਦੇ ਧੁੰਦ ਵੀ ਫੇਰ ਹੋ ਗਈ ਪਹਿਲਾਂ ਵਾਂਗੂ ਹੀ। ਇਹ ਰੱਬ ਦਾ ਇਹ ਕਰਿਸ਼ਮਾ ਜੀ, ਕਰਿਸ਼ਮਾ ਰੱਬ ਦਾ ਜੀ। ਲੈ ਸੂਰਜ ਵੀ ਮਿਟ ਗਿਆ ਹੌਲੀ ਹੌਲੀ ਜੀ।
ਤੇ ਲਓ ਵੀਰੋ, ਪੰਪ ਤੇ ਪਹੁੰਚੇ ਸੀਗੇ, ਮੈਂ ਕਿਹਾ ਤੇਲ ਤੂਲ ਪਵਾਉਣੇ ਹੁਣ ਜੀ। ਉਹ ਲਓ ਜੀ, ਸੂਰਜ ਵੀ ਘੱਟ ਵੱਧ ਨਿਕਲਿਆ ਇਹ। ਤੇ ਬਾਕੀ ਤੁਹਾਨੂੰ ਚੌਲ ਦੱਸਾਂਗੇ ਕਿਹੜੇ ਉੱਥੇ ਜਾ ਕੇ ਆ, ਬਲੌਗ ਐਂਡ ਤੱਕ ਦੇਖੀ ਜਾਇਓ। ਆਹ ਲਓ ਵੀਰੋ, ਆਪਾਂ ਪਹੁੰਚ ਗਏ ਵੀਰੋ ਮਲੇਰਕੋਟਲੇ। ਵੀਰੋ ਮਲੇਰਕੋਟਲੇ ਚੱਕੋ ਜੀ ਵੀਰੋ, ਮਲੇਰਕੋਟਲੇ ਪਹੁੰਚ ਗਏ ਤੇ ਆਪਾਂ ਨੇ ਜਾਣਾ ਨਾਭੇ ਤੇ ਬਸ ਚੱਲੀ ਜਾਂਦੇ ਆ। ਤੇ ਆ ਚਲੋ ਰੱਬ ਨੇ ਵੀ ਸੂਰਜ ਕੱਢਤਾ। ਹੁਣ ਐ ਨਹੀਂ ਪਤਾ ਕੱਲਾ ਮਲੇਰਕੋਟਲੇ ਸੂਰਜ ਹੈਗਾ, ਬਾਕੀ ਸਾਰੇ ਕਿਤੇ ਸੂਰਜ ਆ। ਵਿੱਚੋਂ ਵਿੱਚ ਦਾ ਸੀਗਾ ਸੂਰਜ, ਵਿੱਚੋਂ ਵਿੱਚੋਂ ਹੈ ਨਹੀਂ ਸੀਗਾ। ਤੇ ਆਹ ਲਓ ਜੀ, ਮਲੇਰਕੋਟ ਦਾ ਪੁਲ ਚੜ੍ਹ ਰਹੇ ਆ। ਚਲੋ ਬਸ ਆ ਜਾਓ ਬਸ। ਚਲੋ ਉੱਥੇ ਜਾ ਕੇ ਬੀਜ ਦੱਸਾਂਗੇ ਕਿਹੜਾ ਬੀਜ ਆ ਤੇ ਬੋਲੀਆਂ ਲੱਗਦੀਆਂ ਤੁਹਾਨੂੰ ਦਿਖਾਵਾਂਗੇ ਉੱਥੇ। ਤੇ ਆ ਜਾਓ।
ਤੇ ਆਹ ਲਓ ਵੀਰੋ, ਪਹੁੰਚ ਗਏ ਵੀਰੋ ਦਾਣਾ ਮੰਡੀ ਨਾਭੇ 'ਚ। ਤੇ ਆ ਜਾਓ ਵੀਰੋ, ਆ ਜਾਓ।
ਲਓ ਜੀ ਵੀਰੋ, ਪਹੁੰਚ ਗਏ ਆਪਾਂ ਨਾਭੇ ਤੇ ਆ ਖੜੇ ਦਾਣਾ ਮੰਡੀ 'ਚ। ਤੇ ਇਹ ਆਪਣੀ ਟਰਾਲੀ ਲੱਗ ਰਹੀ ਆ ਹੁਣ। ਲਓ ਜੀ ਵੀਰੋ, ਹੁਣ ਆਪਣੀ ਟਰਾਲੀ ਲੱਗੀ ਆ ਤੇ ਹੁਣ ਤੁਹਾਨੂੰ ਚੌਲ ਵੀ ਤੁਹਾਨੂੰ ਮੰਨ ਲਾ ਹੁਣ ਪੱਖਾ ਲੱਗੂਗਾ ਤੋਂ ਬਾਅਦ ਦੱਸਾਂਗੇ ਵੀ ਕਿਹੜੇ ਚੌਲ ਲੈ ਕੇ ਆਏ ਜੀ ਉਰੇ, ਵੀ ਬੋਲੀ ਆ ਕਿ ਨਹੀਂ ਬੋਲੀ ਹੈਗੀ, ਤੁਹਾਨੂੰ ਸਭ ਕੁਝ ਦੱਸਾਂਗੇ। ਤੇ ਬਸ ਬਲੌਗ ਦੇਖੀ ਆਇਓ ਤੇ ਆ ਜਾਓ ਜੀ ਵੀਰੋ। ਆਪਣਾ ਲੱਗ ਗਈ ਟਰਾਲੀ ਪੱਖੇ ਤੇ ਤੇ ਕਰੋ ਤੇ ਢੇਰੀ ਜੀ ਬਣ ਜਾਂਦਾ ਪੂਰੀ। ਮੈਂ ਟਰਾਲੀ ਖਾਲੀ ਕਰ ਰਿਹਾ, ਫਿਰ ਤੁਹਾਨੂੰ ਬੀਜ ਦੱਸਦੇ ਕਿਹੜਾ ਵਾ ਤੇ ਕੀ ਕਰਨਾ ਆ, ਸਭ ਕੁਝ ਦੱਸਾਂਗੇ ਤੁਹਾਨੂੰ ਜੀ ਵੀਰੋ। ਬੋਲੀ ਵਾਲੇ ਮੰਨ ਲਾ ਆੜ੍ਹਤੀ ਆ ਗਿਆ, ਉਹ ਦੇਖੋ ਜੀ। ਤੇ ਬੋਲੀ ਹੋਣੀ ਆਪਣੀ ਤੇ ਤੁਹਾਨੂੰ ਦਿਖਾਵਾਂਗੇ ਬੋਲੀ ਹੁੰਦੀ, ਕਿਸੇ ਨੇ ਦੇਖੀ ਨਹੀਂ ਹੋਣੀ ਅੱਜ ਤੱਕ, ਬਹੁਤ ਘੱਟ ਜਣੇ ਦੇਖੀ ਹੋਣੀ ਆ। ਤੁਹਾਨੂੰ ਅੱਜ ਦਿਖਾਵਾਂਗੇ ਵੀਰੋ ਬੋਲੀ ਕਿਵੇਂ ਹੁੰਦੀ ਆ। ਅੱਜ ਤੁਹਾਨੂੰ ਦਿਖਾਉਂਦੇ ਆ ਕੋਲੇ ਜਾ ਕੇ।
ਪੱਖਾ ਲੱਗ ਜੂਗਾ। ਚੱਲ ਆ ਲੈਣਗੇ। ਬੱਤੀ ਸੌ ਕਹਿੰਦਾ, ਬੱਤੀ ਸੌ ਏ, ਅਠਾਈ ਸੌ ਦੀ। ਹਾਂ, ਮੈਂ ਪਾਤਾ ਚਾਰ ਸੌ ਪਾਤਾ। ਅਗਲਾ ਤਾਂ ਨਹਾ ਕੇ ਆਇਆ, ਅਗਲਾ ਦਾ ਉੱਤੋਂ ਉਹ ਵੀ ਲਾਊ, ਪੱਖਾ ਵੀ ਲਾਊ। ਬੱਤੀ ਸੌ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਜਾਹ ਸੱਠ ਸੱਤਰ ਅੱਸੀ ਨੱਬੇ ਤੇਤੀ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਸੱਠ ਪੈਂਹਠ ਸੱਤਰ ਪਝੱਤਰ ਅੱਸੀ ਨੱਬੇ ਚੌਂਤੀ ਤੇ ਚੌਂਤੀ ਸੌ ਰੁਪਏ ਜੀ। ਇੱਧਰ ਆ ਔਰ ਆਈ।
ਤੇ ਲਓ ਜੀ ਵੀਰੋ, ਤੇ ਆਪਣੇ ਚੌਲਾਂ ਦੀ ਬੋਲੀ ਲੱਗਣੀ ਹੁਣ, ਦੇਖਦੇ ਕਿੰਨਾ ਰੇਟ ਲੱਗਦਾ। ਤੇ ਆ ਜਾਓ।
ਕਿੰਨੇ ਮਾਲ ਹੋਰ ਕੋਈ ਟਰਾਲੀ?
ਛੱਤੀ ਸੌ ਕਹਿਣਾ, ਚੌਂਤੀ ਸੌ, ਸਾਢੇ ਚੌਂਤੀ, ਪੈਂਤੀ, ਸਾਢੇ ਪੈਂਤੀ, ਛੱਤੀ, ਛੱਤੀ ਰੁਪਈਏ, ਛੱਤੀ ਇੱਕ, ਛੱਤੀ ਦੋ, ਇਹ ਛੱਤੀ ਸੌ ਰੁਪਏ ਜੀ। ਇੱਧਰ ਕਰ ਦਿਓ ਆਪਣਾ ਐਲ ਟੀ ਚ। ਹਾਂਜੀ, ਬਾਈ ਸੌ ਰੁਪਈਏ,
ਪੱਖਾ ਲੱਗਿਆ ਬਾਈ।
ਬਾਈ ਸੌ ਰੁਪਈਏ, ਇਹ ਬਾਈ ਸੌ ਰੁਪਈਏ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤੇਈ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਚੌਵੀ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੱਚੀ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੰਜਾਹ। ਪੱਖਾ ਲੱਗ ਜੂ? ਲੱਗਦਾ ਨਹੀਂ।
ਯਾਰ ਇੱਕ ਮਿੰਟ ਸਲਾਹ
ਜਦੋਂ ਅਗਲਾ ਕਹਿ ਤਾਂ ਰਿਹਾ, ਬੋਲੀ ਕਰਾ ਰਿਹਾ ਜੀ।
ਮੇਰਾ ਪੱਖਾ ਲੱਗਿਆ ਹੋਇਆ, ਪੱਖਾ ਲੱਗਿਆ ਹੋਇਆ।
ਫਿਰ ਹੁਣ ਚਲੋ ਅਗਲਾ ਕਹਿ ਰਿਹਾ ਜੀ, ਮੈਂ ਕੀ ਕਰਾਂ? ਤੇ ਮੈਨੂੰ ਨਹੀਂ ਪਤਾ, ਜਿਹਨੂੰ ਮਰਜ਼ੀ ਤੁਸੀਂ ਦੇਖੋ। ਆ ਲੋ, ਕਰ ਲੋ ਗੱਲ, ਉਦੋਂ ਉੱਪਰ ਵੀ ਆ ਗਿਆ ਅਗਲਾ। ਲੋ, ਕਰ ਲੋ ਗੱਲ।
ਨਹੀਂ ਤਾਂ ਪੱਖਾ ਲੱਗਿਆ ਤਿਆਰ ਹੈ, ਬਸ ਇਹ ਤਿਆਰ ਹੈ। ਤਿੰਨ ਵਾਰੀ ਪੱਖਾ ਲਵਾਉਣਾ ਜਾਂ ਬੋਲ, ਤਿੰਨ ਹਜ਼ਾਰ ਬੋਲੇ ਦੇ, ਠਹਿਰ ਜਾ।
ਪੱਚੀ ਸੌ ਪੱਚੀ ਰੁਪਏ ਜੀ। ਹਾਂਜੀ,
ਬੋਲੇ ਬੋਲਦਾ ਪੱਖਾ ਲਵਾਵਾਂਗੇ ਕਿਤੇ ਲਊ ਲਾ ਬੋਲਦਾ।
ਪੱਚੀ ਸੌ ਪੱਚੀ ਹੈ, ਛੱਬੀ ਸੌ।
ਹੁਣ ਪਾਸ
ਚਲੋ ਇੱਧਰ ਦੇਖੋ, ਛੱਬੀ ਸੌ ਰੁਪਏ ਮੋਟਾ।
ਪੱਖਾ ਲਾ ਦੇ, ਚੱਲ ਹੁਣ ਲਾ ਦੇ, ਛੱਬੀ ਸੌ ਦੇ ਦੇ। ਠੀਕ ਹੈ, ਵਾਲੀ ਗੱਲ ਥੋੜਾ ਮੋੜਨੇ ਹੁਣ।
ਚੱਲ ਇਕੱਤੀ ਸੌ ਰੁਪਏ, ਅਠਾਈ ਸੌ, ਪੰਜ, ਦਸ, ਪੰਦਰਾਂ, ਵੀਹ, ਉਨੱਤੀ ਸੌ, ਉਨੱਤੀ। ਆ ਲੈਣੇ ਦੋਨੋਂ ਦੇਖੋ, ਉਨੱਤੀ ਸੌ ਰੁਪਏ, ਉਨੱਤੀ,
ਕਰ ਲਾ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੰਜਾਹ, ਪਝੱਤਰ, ਅੱਸੀ, ਨੱਬੇ, ਤਿੰਨ ਹਜ਼ਾਰ ਆ। ਆ ਬੋਲ ਬੋਲ, ਦੱਸ ਕੀ ਕਹਿੰਦਾ? ਪੱਖਾ ਲੱਗ ਜੂ? ਬੋਲੋ। ਨਹੀਂ ਲੱਗਦਾ, ਲੱਗਦਾ ਨਹੀਂ। ਤਿੰਨ ਹਜ਼ਾਰ ਆ,
ਹੈਲੋ। ਅੱਛਾ ਜੀ।
ਤਿੰਨ ਹਜ਼ਾਰ ਹੈ। ਤਿੰਨ ਇੱਕ, ਤਿੰਨ ਦੋ। ਬਾਹਰ ਆ ਬੋਲੀ ਤੁਹਾਡੇ ਤੋਂ।
ਪੰਜ ਘੱਟ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਪਚਾਨਵੇਂ, ਇਕੱਤੀ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਬੱਤੀ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਬੱਤੀ ਸੌ ਪੈਂਤੀ ਰੁਪਏ ਜੀ। ਐਮ ਡੀ ਵੀ
ਲੋ ਇਹ ਬਾਸਮਤੀ ਚੌਲ ਸੀਗੇ ਤੇ ਇਹ ਆਪਣੇ ਲੱਗਿਆ ਸ- ਉਹ ਸੱਤੀ ਦੀ, ਤੇ ਉਹ ਲੱਗਿਆ ਫਿਰ ਉਹ ਦੂਜੀ ਛੱਬੀ ਦੀ, ਆਹ ਲੱਗੀ ਆ ਫਿਰ ਉਹ ਬੱਤੀ ਦੀ। ਅੰਕਲ ਦੀ ਸੀ, ਆਹ ਤਾਂ ਆਪਣੀ ਸੀਗੀ।
ਹਾਂ ਭਾਈ, ਛੱਬੀ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਅਠਾਈ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਅਠਾਈ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਇੱਕ, ਪੱਚੀ, ਦੋ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਸੱਠ, ਸੱਤਰ, ਅੱਸੀ, ਉਨੱਤੀ, ਨੌ ਰਾਈਟ, ਉਨੱਤੀ ਸੌ।
ਲੱਗਿਆ ਹੋਇਆ ਹਾਂਜੀ ਹਾਂਜੀ ਹਾਂ।
ਚੱਲ ਆਣਾ ਦੇਖ ਉਨੱਤੀ ਸੌ ਰੁਪਏ ਨਾਲੇ ਆ ਉਹਦੇ ਨੂੰ ਹੋ ਗਿਆ ਉਨੱਤੀ ਸੌ ਲਿਖ ਦੇ।
ਲਓ ਜੀ ਬਈ, ਅੰਕਲ ਦੀ ਕੰਡਾ ਆਉਣ ਲੱਗ ਗਿਆ, ਬੋਰੀਆਂ ਭਰਨ ਲੱਗ ਗਏ ਥੱਲੇ। ਫਿਰ ਆਪਣੀ ਭਰੀ ਜਾਣਗੀਆਂ ਬੋਰੀਆਂ। ਤੇ ਪੱਖਾ ਲੱਗਿਆ ਹੋਇਆ, ਉਹ ਦੇਖ ਲਓ। ਤੇ ਆ ਲਓ ਜੀ, ਪੱਖਾ ਲੱਗ ਗਿਆ ਤੇ ਆ ਨਿਕਲੇ ਆਪਣੇ ਚੌਲ ਤੇ ਆਏਗਾ ਫੂਸ। ਤੇ ਹੁਣ ਬੋਰੀਆਂ 'ਚ ਭਰਨ ਲੱਗਦੇ ਨੇਗੇ ਤੇ ਕੰਡਾ ਹੁੰਦਾ ਹੁਣ। ਤੇ ਇਹਨਾਂ ਮੰਨ ਲਾ ਦੱਸਦੀ ਆਪਾਂ ਨੂੰ ਪਹੁੰਚਣ ਨੂੰ ਵੀ ਹੁਣ ਢਾਈ ਘੰਟੇ ਲੱਗ ਗਏ ਧੁੰਦ ਕਰਕੇ। ਤੇ ਇਹਨਾਂ ਨੂੰ ਮੰਨ ਲਾ ਦੇਖ ਲੈਣ ਟਾਈਮ ਕਿੰਨਾ ਹੋ ਗਿਆ, ਚਾਰ ਵੱਜ ਗਏ। ਚਾਰ ਪੰਜ ਛੇ ਘੰਟੇ, ਚਾਰ ਕੁ ਘੰਟੇ ਇਹਨਾਂ ਨੂੰ, ਪੰਜ ਘੰਟੇ ਆ ਪੱਖੇ ਨੂੰ ਹੋ ਗਏ। ਤੇ ਹੁਣ ਦੇਖਦੇ ਇਹਨੂੰ ਕਿੰਨੇ ਕੁ ਟਾਈਮ ਲੱਗਦਾ ਕੰਡਾ ਹੁਣ ਨੂੰ। ਆਹ ਲੱਗ ਜੂ ਘੰਟਾ ਕੁ, ਡੇਢ ਘੰਟਾ ਲੱਗ ਜੂ। ਤੇ ਚਲੋ ਬਸ ਤੁਹਾਨੂੰ ਦੱਸਦੇ ਆ। ਤੇ ਆ ਹਾਂ ਲਓ ਜੀ, ਕੰਡਾ ਹੋਣ ਲੱਗ ਗਿਆ ਆਪਣਾ। ਤੇ ਆਹ ਦੇਖੋ ਜੀ, ਮੰਨ ਲਾ ਕਿਤੋਂ ਵਿਕ ਜਾਂਦੀ ਹੈ ਨਾ ਤੇ ਆਹ ਰੇਟ ਲੋਗੋ ਲੱਗ ਜਾਂਦਾ ਉਹਦਾ, ਟੈਗ ਮਤਲਬ। ਆਹ ਦੇਖੋ, ਟੈਗ ਨਾਲ ਲਾਉਣੇ ਪੈਂਦੇ ਆ ਕਿਉਂਕਿ ਕਿਉਂਕਿ ਬੋਰੀ ਅਲੱਗ ਲੁੱਗ ਨਾ ਹੋ ਜਾਵੇ, ਕੋਈ ਚੱਕ ਕੇ ਨਾ ਲੈ ਜਾਵੇ, ਤਾਂ ਟੈਗ ਦਾ ਪਤਾ ਲੱਗ ਜਾਂਦਾ। ਤੇ ਲਓ ਜੀ ਵੀਰੇ, ਕੰਡਾ ਹੋ ਗਿਆ। ਤੇ ਤੁਹਾਨੂੰ ਦੱਸ ਦਈਏ ਬੋਰੀਆਂ ਹੋਈਆਂ ਨੇ ਆਪਣੀਆਂ ਹੈਗੀਆਂ ਨੇਗੀਆਂ ਸੌ ਚੁਰਾਸੀ ਬੋਰੀਆਂ ਨੇਗੀਆਂ, ਤੇ ਦੂਜੀ ਦੀਆਂ ਸੀਗੀਆਂ ਉੱਧਰ ਸੋਲਾਂ, ਤੇ ਆਪਣੇ ਇੱਕ ਸੌ ਚੁਰਾਸੀ। ਤੇ ਆਪਾਂ ਨਾਲ ਨਹੀਂ ਲੈ ਕੇ ਉੱਤੇ ਬੋਰੀਆਂ ਪਈ ਸੀ, ਉਹਦੀ ਸੋਲਾਂ ਬੋਰੀਆਂ ਹੋਈਆਂ ਨੇ। ਤੇ ਹੋ ਗਿਆ ਕੰਡਾ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਬਸ। ਤੇ ਮੰਨ ਲਓ ਟਾਈਮ ਵੀ ਦੱਸ ਦਿੰਦੇ ਇਹਨਾਂ ਨੂੰ, ਢਾਈ ਘੰਟੇ ਲੱਗ ਗਏ ਇਹਨਾਂ ਨੂੰ ਭਰਦਿਆਂ ਨੂੰ, ਟਾਈਮ ਬਹੁਤ ਲੱਗ ਗਿਆ। ਤੇ ਹੁਣ ਤੁਰਦੇ ਹਾਂ, ਛੇ ਵੱਜ ਗਏ ਆ। ਤੇ ਬਸ ਚਲੋ ਬਈ ਚੱਲਦੇ ਆ ਘਰ ਨੂੰ। ਤੇ ਆ ਦੇਖ ਲਓ ਜੀ ਰਾਤ ਨੂੰ ਮੰਡੀ ਦਾ ਹਾਲ ਜੀ, ਹਨੇਰਾ ਹੋ ਗਿਆ। ਰੱਬ ਕਰੇ ਧੁੰਦ ਨਾ ਹੋਵੇ, ਧੁੰਦ ਨੇ ਬਹੁਤ ਔਖਾ ਕਰਨਾ। ਬਸ ਚੱਲਦੇ ਹਾਂ ਘਰ ਨੂੰ ਤੇ ਆ ਜਾਓ।
ਹਾਂਜੀ, ਸਾਰਿਆਂ ਨੂੰ Blog ਵਧੀਆ, ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।